ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਤੇ ਉਹਨਾਂ ਦੇ ਗ੍ਰਹਿ ਵਿਖੇ ਸਵੇਰੇ ਸਵੇਰੇ ਇੱਕ ਫਕੀਰ ਆਉਂਦਾ ਹੈ। ਭਗਵੇਂ ਕੱਪੜੇ, ਪੈਰਾਂ 'ਚ ਖੜਾਵਾਂ, ਗਲੇ ਵਿੱਚ ਰੁਦਰਾਕਸ਼ ਦੀ ਮਾਲਾ, ਹੱਥ ਵਿੱਚ ਕਮੰਡਲ ਤੇ ਇੱਕ ਹੱਥ ਦੇ ਵਿੱਚ ਇੱਕ ਫਕੀਰਾਂ ਵਾਲੀ ਉਹ ਸੋਟੀ ਫੜੀ ਹੋਈ ਸੀ। ਤਾਂ ਦੋਸਤੋ, ਉਹਨਾਂ ਦੇ ਬਾਰ ਦੇ ਅੱਗੇ ਆ ਕੇ ਅਲਖ ਨਿਰੰਜਨ ਦਾ ਜੈਕਾਰਾ ਲਾਉਂਦਾ ਹੈ। ਇੰਨੇ ਵਿੱਚ ਘਰੋਂ ਰਾਜਵੀਰ ਜਵੰਦਾ ਦੀ ਮਾਤਾ ਜੋ ਕਿ ਆਉਂਦੀ ਹੈ ਅਤੇ ਆ ਕੇ ਆਟਾ ਪਾਉਣ ਦੇ ਲਈ ਜਦੋਂ ਉਹਨਾਂ ਕਨੇ ਹੱਥ ਵਧਾਉਂਦੀ ਹੈ ਤਾਂ ਇੰਨੇ ਵਿੱਚ ਰਾਜਵੀਰ ਜਵੰਦਾ ਦੀ ਮਾਤਾ ਦੀ ਨਜ਼ਰ ਪੈ ਜਾਂਦੀ ਹੈ ਉਸ ਫਕੀਰ ਦੇ ਉੱਪਰ ਅਤੇ ਉਸ ਫਕੀਰ ਨੂੰ ਦੇਖ ਕੇ ਉੱਚੀ ਉੱਚੀ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਅਤੇ ਉਸ ਫਕੀਰ ਦੇ ਪੈਰੀਂ ਪੈ ਕੇ ਇਹ ਕਹਿਣ ਲੱਗ ਜਾਂਦੀ ਹੈ ਕਿ ਬਾਬਾ ਜੀ, ਜੇਕਰ ਅਸੀਂ ਉਸ ਦਿਨ ਤੁਹਾਡੀ ਇਹ ਗੱਲ ਮੰਨ ਲੈਂਦੇ ਤਾਂ ਅੱਜ ਸਾਡਾ ਪੁੱਤਰ ਸਾਡੇ ਵਿੱਚ ਜਿਉਂਦਾ ਹੁੰਦਾ, ਅੱਜ ਸਾਡਾ ਪੁੱਤਰ ਸਾਡੇ ਵਿੱਚ ਹੱਸਦਾ ਖੇਡਦਾ ਰਹਿੰਦਾ, ਪਰ ਹੁਣ ਅਣਹੋਣੀ ਨੂੰ ਕੌਣ ਟਾਲ ਸਕਦਾ ਹੈ। ਬਾਬੇ ਨੇ ਕਿਹਾ ਕਿ ਭਾਈ, ਅਸੀਂ ਤਾਂ ਪਹਿਲਾਂ ਹੀ ਤੈਨੂੰ ਕਹਿ ਦਿੱਤਾ ਸੀ ਕਿ ਇਹ ਲੋਹਾ ਤੁਹਾਡੇ ਵਾਸਤੇ ਸ਼ੁਭ ਨਹੀਂ, ਪਰ ਤੁਸੀਂ ਉਦੋਂ ਸਾਡੀ ਗੱਲ ਮੰਨੀ ਨਹੀਂ। ਤੁਸੀਂ ਸਾਨੂੰ ਇਹ ਕਹਿ ਦਿੱਤਾ ਕਿ ਤੁਸੀਂ ਤਾਂ ਵਹਿਮ ਭਰਮ 'ਚ ਸਾਨੂੰ ਪਾਉਂਦੇ ਹੋ, ਤੁਸੀਂ ਤਾਂ ਪਖੰਡਾਂ ਦੇ ਵਿੱਚ ਸਾਨੂੰ ਪਾਉਂਦੇ ਹੋ, ਪਰ ਅੱਜ ਜਦੋਂ ਤੁਸੀਂ ਸਾਡੇ ਸਾਹਮਣੇ ਰੋ ਰਹੇ ਹੋ, ਕੁਰਲਾ ਰਹੇ ਹੋ ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਆਖਿਰਕਾਰ ਸੱਚਾਈ ਕੀ ਹੈ ਇਸ ਖਬਰ ਦੀ ਜੋ ਸੋਸ਼ਲ ਮੀਡੀਆ ਦੇ ਉੱਪਰ ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ ਵਾਇਰਲ ਹੋ ਰਹੀ ਹੈ? ਇਸ ਕੱਲੀ-ਕੱਲੀ ਗੱਲ ਤੋਂ, ਕੱਲੀ-ਕੱਲੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਹੁਣ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਦੇ ਵਿੱਚ ਇੱਕ ਜ਼ਿਕਰ ਆਉਂਦਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜੋ ਕੁਝ ਪਰਮਾਤਮਾ ਨੇ ਲਿਖਦਾ ਉਸ ਦੇ ਨਾਲ ਹੀ ਚੱਲਣਾ, ਉਸ ਨੂੰ ਕੋਈ ਬਦਲ ਨਹੀਂ ਸਕਦਾ। ਹੁਣ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਅਤੇ ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ, ਖਾਸ ਕਰਕੇ ਫੇਸਬੁੱਕ ਪੇਜਾਂ ਦੇ ਉੱਪਰ, ਇੰਸਟਾਗ੍ਰਾਮ ਪੇਜਾਂ ਦੇ ਉੱਪਰ ਜਾਂ ਯੂਟਿਊਬ ਚੈਨਲਾਂ ਦੇ ਉੱਪਰ ਇੱਕ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਉਸ ਖਬਰ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਫਕੀਰ ਹੈ ਜੋ ਕਿ ਰਾਜਵੀਰ ਜਵੰਦਾ ਦੇ ਘਰ ਵਿਖੇ ਆਉਂਦਾ ਹੈ, ਉਹਨਾਂ ਦੇ ਘਰੇ ਆਟਾ ਮੰਗਣ ਦੇ ਲਈ ਆਉਂਦਾ ਹੈ ਤੇ ਉਸ ਦੀ ਮਾਂ ਜਦੋਂ ਆਟਾ ਪਾਉਣ ਦੇ ਲਈ ਆਉਂਦੀ ਹੈ ਤੇ ਭੁੱਬਾਂ ਮਾਰ ਕੇ ਰੋਣ ਲੱਗ ਜਾਂਦੀ ਹੈ ਤੇ ਪੂਰਾ ਪਿੰਡ ਉਸ ਜਗ੍ਹਾ ਇਕੱਠਾ ਹੋ ਜਾਂਦਾ ਹੈ ਅਤੇ ਸਾਰੇ ਲੋਕ ਇਹ ਦੇਖਦੇ ਨੇ ਕਿ ਕਾਸ਼ ਉਸ ਦਿਨ ਐਸੇ ਬਾਬੇ ਦੀ ਗੱਲ ਮੰਨੀ ਹੁੰਦੀ ਤਾਂ ਅੱਜ ਰਾਜਵੀਰ ਜਵੰਦਾ ਦੇ ਨਾਲ ਇਹ ਸਭ ਕੁਝ ਨਾ ਹੁੰਦਾ। ਹੁਣ ਦੱਸ ਦਈਏ ਕਿ ਵਹਿਮਾਂ ਭਰਮਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਵਹਿਮਾਂ ਭਰਮਾਂ ਦੇ ਵਿੱਚ ਤਾਂ ਆਪਾਂ ਨੂੰ ਪੈਣਾ ਹੀ ਨਹੀਂ ਚਾਹੀਦਾ। ਇਹੋ ਜਿਹਾ ਕੋਈ ਵੀ ਕੋਈ ਬਾਬਾ ਨਹੀਂ, ਕੋਈ ਫਕੀਰ ਨਹੀਂ ਜਿਹੜਾ ਕੋਈ ਆਉਣ ਵਾਲੇ ਭਵਿੱਖ ਬਾਰੇ ਦੱਸ ਸਕੇ। ਇਹ ਤਾਂ ਬਾਣੀ ਵੀ ਇਸ ਗੱਲ ਦੀ ਗਵਾਹ ਹੈ। ਬਾਣੀ ਵੀ ਕਹਿੰਦੀ ਹੈ, ਤਿੱਥ ਵਾਰ ਨਾ ਜੋਗੀ ਜਾਣੈ, ਰੁੱਤ ਮਾਹੋ ਨਾ ਕੋਏ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਏ। ਨਾ ਤਾਂ ਤਿੱਥ ਵਾਰ ਜੋਗੀ ਨੂੰ ਪਤਾ ਹੈ, ਨਾ ਰੁੱਤ ਮਾ ਪਤਾ ਹੈ ਵੀ ਕੱਲ੍ਹ ਨੂੰ ਕੀ ਹੋਣਾ। ਇਹ ਤਾਂ ਜੋ ਉਸ ਸ੍ਰਿਸ਼ਟੀ ਨੂੰ ਸਾਜਣ ਵਾਲਾ ਹੈ ਨਾ, ਉਸੇ ਨੂੰ ਪਤਾ ਹੈ ਕਿ ਕਿਹੜੇ ਵਕਤ ਕੀ ਹੋਣਾ ਹੈ, ਕੀ ਨਹੀਂ ਹੋਣਾ। ਜਿੰਨਾ ਬਾਬਿਆਂ ਨੂੰ ਐਂ ਪਤਾ ਲੱਗਦਾ ਹੋਵੇ ਤਾਂ ਪੰਜਾਬ ਦੇ ਵਿੱਚ ਇੰਨੇ ਹੜ੍ਹ ਆਉਂਦੇ ਨੇ, ਪਹਿਲਾਂ ਦੱਸ ਦੇਣ ਕਿ ਹੜ੍ਹ ਆਉਣ ਵਾਲੇ ਭਾਈ ਆਪੋ ਆਪਣਾ ਸਮਾਨ ਚੱਕ ਕੇ ਕਿਤੇ ਪਾਸੇ ਉੱਡ ਜਾਓ, ਪਰ ਇੱਦਾਂ ਨਹੀਂ ਹੁੰਦਾ ਨਾ।
ਇਹ ਵਹਿਮ ਭਰਮ ਨੇ। ਸੋ ਇਦਾਂ ਦੀ ਕੋਈ ਖਬਰ ਦੀ ਸਾਡਾ ਚੈਨਲ ਪੁਸ਼ਟੀ ਨਹੀਂ ਕਰਦਾ ਸੀ ਕਿ ਅੰਧ ਵਿਸ਼ਵਾਸ ਨੂੰ ਬੜਾਵਾ ਨਹੀਂ ਦਿੰਦੇ, ਅਸੀਂ ਤਾਂ ਤਰਕ ਦੀ ਗੱਲ ਕਰਾਂਗੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।